ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jagjitsinghdallewal, ਬਹੁਤ ਲੰਬਾ ਸਮਾਂ ਹੋ ਗਿਆ ਮਰਨ ਵਰਤ ਤੇ ਬੈਠਿਆਂ ਨੂੰ, ਪਰ ਕਮਾਲ ਇਹ ਹੈ ਮਰਨ ਵਰਤ ਤੁਰਿਆ ਫਿਰਦਾ, ਕਿਤੇ ਚੰਡੀਗੜ੍ਹ ਚਲਾ ਜਾਂਦਾ ਹੈ, ਕਿਤੇ ਪੰਜਾਬ ਆ ਜਾਂਦਾ ਹੈ, ਕਿਤੇ ਖਨੌਰੀ ਚਲਾ ਜਾਂਦਾ ਹੈ। ਹੁਣ ਮਰਨ ਵਰਤ ਥਾਣੇ ਵਿੱਚ ਚਲਾ ਗਿਆ। ਉਹਦੇ ਆਕਸੀਜਨ ਲਾਈ ਹੋਈ ਸੀ, ਪੁਲਿਸ ਵਾਲੇ ਗੱਡੀ ਵਿੱਚ ਥਾਣੇ ਲੈ ਗਏ ਹੁਣ ਮਰਨ ਵਰਤ ਨੂੰ। ਸਵਾਲ ਤਾਂ ਇਹ ਹੈ ਵੀ ਜਿਹੜਾ ਮਰਨ ਵਰਤ ਹੈ ਹੁਣ ਖਾਂਦਾ ਕੀ ਹੈ? ਹੁਣ ਜਿਵੇਂ ਉਹ ਕਹਿੰਦੇ ਸਾਡੀ ਤਾਂ ਬੱਕਰੀ ਨੋਟ ਨਹੀਂ ਖਾਂਦੀ, ਕਿਤੇ ਉਹ ਗੱਲ ਤਾਂ ਨਹੀਂ ਹੋਈ ਪਈ? ਹਾਂ, ਨੋਟਾਂ ਦਾ ਕੁਝ ਖਰੀਦਿਆ ਜਾਊਗਾ, ਡਰਾਈ ਫਰੂਟ ਖਰੀਦਿਆ ਜਾ ਸਕਦਾ ਹੈ ਤੇ ਹੋਰ ਕੁਝ ਖਾਣ ਪੀਣ ਨੂੰ ਪੀਜ਼ਾ ਬਰਗਰ ਖਰੀਦਿਆ ਜਾ ਸਕਦਾ ਹੈ। ਨੋਟ ਤਾਂ ਬੱਕਰੀ ਵੀ ਨਹੀਂ ਖਾਂਦੀ। ਹਾਂ, ਪਰ ਇਹਨਾਂ ਕੋਲੇ ਇੰਨੇ ਕੁ ਨੋਟ ਆ ਗਏ, ਇਹਨਾਂ ਦੇ ਪਸ਼ੂ ਵੀ ਨਹੀਂ ਖਾਣਗੇ। ਜਿਹੜੀਆਂ ਕੱਲ ਮੈਨੂੰ ਕਾਲਾਂ ਆਈਆਂ ਸੀ ਨਾ, ਉਹਨਾਂ ਵਿੱਚੋਂ ਦੋ ਚਾਰ ਜ਼ਿਕਰ ਕਰਨਾ। ਇੱਕ ਤਾਂ ਢਾਬੇ ਵਾਲਾ ਕਹਿੰਦਾ ਗਿਆਨੀ ਜੀ 1.5 ਸਾਲ ਹੋ ਗਏ ਕਹਿੰਦਾ ਮੈਨੂੰ ਬਿਲਕਦੇ ਨੂੰ, ਕਹਿੰਦਾ ਪਹਿਲਾਂ ਸਾਨੂੰ ਕਿਹਾ ਕਿ ਤੁਸੀਂ ਐਸ਼ ਕਰੋ, ਤੁਹਾਡੀ ਇਨਕਮ ਹੀ ਵਧੂਗੀ, ਸਾਡੇ ਬੰਦੇ ਆਉਂਦੇ ਜਾਂਦੇ ਜਿਹੜੇ VIP ਹੋਣਗੇ ਪ੍ਰਸ਼ਾਦਾ ਛਕਣਗੇ ਕਹਿੰਦੇ ਤੁਹਾਡੇ ਢਾਬੇ ਤੋਂ। ਪਰ ਕਹਿੰਦੇ ਬੇਸ਼ਰਮ ਇੰਨੇ ਨੇ, ਕਹਿੰਦੇ ਇਹਨਾਂ ਦੇ VIP ਵੀ ਕਹਿੰਦੇ ਗੁਰਦੁਆਰੇ ਚਲੇ ਜਾਂਦੇ ਸੀ ਲੰਗਰ ਛਕਣ ਵਾਸਤੇ, ਸਾਡਾ ਕਹਿੰਦੇ ਕੰਮ ਠੱਪ ਕਰਤਾ। ਮੈਂ ਇਹ ਗੱਲ ਕਿਉਂ ਐਡ ਕਰਦਾ, ਕਿਉਂਕਿ ਇਹਨਾਂ ਦੇ ਧਰਨੇ ਲਾਉਣ ਦਾ ਨੁਕਸਾਨ ਜਿਹੜਾ ਉਹ ਗਰੀਬ ਬੰਦੇ ਨੂੰ ਹੁੰਦਾ ਹੈ, ਜਿਹੜਾ ਬੰਦਾ ਦਿਹਾੜੀ ਕਰਕੇ ਖਾਂਦਾ ਉਹਨੂੰ ਨੁਕਸਾਨ ਹੁੰਦਾ ਹੈ। ਉਹ ਢਾਬੇ ਵਾਲੇ ਦੀ ਅੱਜ ਵੀਡੀਓ ਵੀ ਵਾਇਰਲ ਹੋ ਗਈ, ਇੱਕ ਇੰਟਰਵਿਊ ਤੇ ਖੜਾ ਉਹ। ਦੂਜੀ ਗੱਲ, ਇੱਕ ਟਰੱਕ ਡਰਾਈਵਰ, ਉਹਦੀ ਵੀਡੀਓ ਵਾਇਰਲ ਹੋਈ। ਉਹ ਕਹਿੰਦਾ ਜੀ ਮੇਰੇ ਕੋਲ ਸਬਜ਼ੀਆਂ ਸੀ, ਕਹਿੰਦਾ ਮੈਂ ਸਟਕ ਹੋ ਗਿਆ, ਇੱਕ ਹਫ਼ਤਾ ਕਹਿੰਦਾ ਮੈਨੂੰ ਲੱਗ ਗਿਆ, ਮੇਰੀਆਂ ਸਬਜ਼ੀਆਂ ਖਰਾਬ ਹੋ ਗਈਆਂ। ਕਹਿੰਦਾ ਮਾਲਕ ਨੇ ਮੇਰੇ ਸਿਰ 40,000 ਰੁਪਈਆ ਪਾਤਾ, 40,000 ਰੁਪਈਆ। ਕਹਿੰਦਾ ਮੈਨੂੰ ਮਾਲਕ ਕਹਿੰਦਾ ਸੀ ਤੂੰ ਇੱਧਰ ਦੀ ਨਾ ਆਈ, 10 ਕਿਲੋਮੀਟਰ ਕਹਿੰਦਾ ਹੋਰ ਪਾਸੇ ਘੁੰਮ ਕੇ ਆ ਜੀ। ਕਹਿੰਦਾ ਮੈਂ ਅਣਜਾਣ ਸੀ, ਮੈਂ ਫਸ ਗਿਆ। 40,000 ਰੁਪਈਆ ਕਹਿੰਦਾ ਮਾਲਕ ਨੇ ਮੇਰੇ ਸਿਰ ਪਾਤਾ। ਚਲੋ ਉਹਦਾ ਖਹਿੜਾ ਛੁਡਾਇਆ ਸੀ 15-20 ਬੰਦਿਆਂ ਨੇ ਮਾਲਕ ਨੂੰ ਫੋਨ ਕਰਕੇ। ਕੁਝ ਬੰਦਿਆਂ ਨੇ ਉਹਦੀ ਹੈਲਪ ਵੀ ਕੀਤੀ, ਕੁਝ ਬੰਦਿਆਂ ਨੇ ਤਰਲਾ ਮਿੰਨਤ ਕੀਤੀ ਵੀ ਇਹ ਤਾਂ ਡਰਾਈਵਰ ਹੈ, ਤੁਸੀਂ ਇਹਨੂੰ ਕਿਉਂ ਇੰਨਾ ਹਰਜਾਨਾ ਪਾ ਰਹੇ ਹੋ? ਉਹ ਮਾਲਕ ਕਹਿੰਦਾ ਜੀ ਮੈਂ ਕਿਹਾ ਸੀ ਵੀ 10 ਕਿਲੋਮੀਟਰ ਭਾਵੇਂ ਅੱਗੇ ਪਿੱਛੇ ਹੋਣਾ ਪੈ ਜੇ, ਤੂੰ ਖਨੌਰੀ ਬਾਰਡਰ ਵੱਲ ਨਾ ਆਈਂ। ਕਹਿੰਦਾ ਜੀ ਮੈਂ ਉੱਥੇ ਸਟਕ ਹੋ ਗਿਆ ਤੇ ਮੇਰੀ ਗੱਡੀ ਦਾ ਹਿੱਸਾ ਜਿਹੜਾ ਸੀ ਕਹਿੰਦੇ ਮੂਹਰਲਾ, ਕਹਿੰਦੇ ਉੱਤੇ ਪ੍ਰੋਬਲਮ ਪੈ ਗਈ। ਇੱਕ ਹਫ਼ਤੇ ਦੇ ਵਿੱਚ ਕਹਿੰਦਾ ਸਬਜ਼ੀਆਂ ਖਰਾਬ ਹੋ ਗਈਆਂ। ਗਲਤੀ ਕਹਿੰਦਾ ਮੇਰੀ ਸੀ, ਪਰ ਗਲਤੀ ਹੋਈ ਇਹਨਾਂ ਦੇ ਕਾਰਨ। ਤੇ ਇੱਕ ਸੱਜਣ ਕਹਿੰਦਾ, ਮੇਰੀ ਵਾਈਫ ਦੀ ਡਿਲੀਵਰੀ ਹੋਣੀ ਸੀ, ਕਹਿੰਦਾ ਅਸੀਂ ਸਟਕ ਹੋ ਗਏ ਉੱਥੇ। ਕਹਿੰਦਾ ਇੰਨੀ ਕੁ ਪਰੇਸ਼ਾਨ ਮੇਰੀ ਵਾਈਫ ਕਹਿੰਦਾ ਹੋ ਗਈ। ਗਲਤੀ ਸਾਡੇ ਕੋਲੋਂ ਕਹਿੰਦਾ ਇਹ ਹੋਈ, ਜੇ ਐਂਬੂਲੈਂਸ ਹੁੰਦੀ ਸ਼ਾਇਦ ਕਹਿੰਦਾ ਇਹ ਲੰਘਾ ਦਿੰਦੇ। ਸਾਡੇ ਕੋਲੋਂ ਕਹਿੰਦਾ ਪੁੱਛਣ ਲੱਗ ਗਏ, ਡਾਕਟਰੀ ਰਿਪੋਰਟਾਂ ਦਿਓ, ਮੈਡੀਕਲ ਰਿਪੋਰਟ ਦਿਓ। ਅਸੀਂ ਕਹਿੰਦਾ 7-8 ਘੰਟੇ ਲੇਟ ਹੋ ਗਏ। ਕਹਿੰਦਾ ਮੇਰੀ ਵਾਈਫ ਬਸ ਮੌਤ ਦੇ ਮੂੰਹ ਵਿੱਚੋਂ ਵਾਪਸ ਆਈ, ਉਹਨੇ ਇਹ ਗੱਲ ਕਹੀ। ਦਿੱਲੀ ਅਪੋਲੋ ਹਸਪੀਟਲ ਵਿੱਚ ਲੈ ਕੇ ਚੱਲੇ ਸੀ ਉਹ। ਜਾਣੀ ਕਿਆ ਕਰਤੂਤਾਂ ਨੇ ਇਹਨਾਂ ਦੀਆਂ। ਹਾਲਾਂਕਿ ਸਭ ਦੇ ਘਰਾਂ ਵਿੱਚ ਔਰਤਾਂ ਨੇ, ਜਦੋਂ ਔਰਤ ਪ੍ਰੈਗਨੈਂਟ ਹੁੰਦੀ ਹੈ, ਉਹਦੇ ਪੇਟ ਤੋਂ ਪਤਾ ਲੱਗ ਜਾਂਦਾ ਵੀ ਹਾਂ ਵਾਕਈ ਇਹਨਾਂ ਦੀ ਸਿਚੁਏਸ਼ਨ ਕੀ ਹੈ, ਅਸੀਂ ਲੰਘਾ ਦਈਏ। ਫਿਰ ਵੀ ਇਹ ਬੇਵਕੂਫ ਰਿਪੋਰਟਾਂ ਮੰਗਦੇ ਨੇ ਜਿਹੜੇ ਮੂਹਰੇ ਚਮਚੇ ਛੱਡੇ ਹੋਏ ਸੀ। ਆਹ ਕਰਤੂਤਾਂ ਇਹਨਾਂ ਦੀਆਂ। ਹੁਣ ਜੇ ਤੁਸੀਂ ਇੱਕ ਹਸਪੀਟਲ ਜਾਣ ਵਾਲੀ ਔਰਤ ਤੇ ਤਰਸ ਨਹੀਂ ਕਰ ਸਕਦੇ, ਇੱਕ ਦਿਹਾੜੀਦਾਰ ਡਰਾਈਵਰ ਤੇ ਤਰਸ ਨਹੀਂ ਕੀਤਾ ਤੁਸੀਂ, ਇੱਕ ਹੋਟਲ ਦਾ ਮਾਲਕ ਹੈ ਉਹ ਤੇ ਤੁਸੀਂ ਤਰਸ ਨਹੀਂ ਕੀਤਾ, ਤੇ ਡੱਲੇਵਾਲ ਨੂੰ ਤੁਸੀਂ ਆਕਸੀਜਨ ਲਾ ਕੇ ਘੁਮਾਉਂਦੇ ਫਿਰਦੇ ਹੋ, ਉਹਦਾ ਤੁਸੀਂ ਪੰਜਾਬ ਦੇ ਰਾਖੇ ਹੋ। ਇਹ ਤੁਹਾਡੀਆਂ ਕਰਤੂਤਾਂ ਨਹੀਂ ਹੈਗੀਆਂ, ਹੋਰ ਕੀ ਹੈ? ਅੱਛਾ, ਇੱਕ ਸੱਜਣ ਨੇ ਮੈਨੂੰ ਫੋਨ ਕੀਤਾ, ਉਹ ਆਰਮੀ ਦੇ ਵਿੱਚ ਸੀ। ਉਹ ਕਹਿੰਦਾ ਜੀ ਮੈਂ ਛੁੱਟੀ ਆ ਰਿਹਾ ਸੀ, ਕਹਿੰਦਾ ਮੇਰੇ ਕਹਿੰਦਾ ਵਰਦੀ ਵੀ ਪਾਈ ਹੋਈ ਸੀ, ਕਹਿੰਦਾ ਫੇਰ ਵੀ ਮੈਥੋਂ I card ਮੰਗਣ ਮੇਰਾ, ਬੜਾ ਕੁਝ ਕਹਿੰਦਾ ਜਲੀਲ ਕੀਤਾ। ਕਹਿੰਦਾ ਫਿਰ ਮੈਂ ਸਿੱਧਾ ਹੋ ਗਿਆ ਇਹਨਾਂ ਨੂੰ। ਫਿਰ ਕਹਿੰਦਾ ਥੋੜ੍ਹਾ ਬਹੁਤਾ ਮੈਨੂੰ ਇਹਨਾਂ ਨੇ ਜਾਣ ਵਾਸਤੇ ਰਸਤਾ ਦਿੱਤਾ। ਤੁਸੀਂ ਹੁਣ ਅੰਦਾਜ਼ਾ ਲਾ ਕੇ ਦੇਖੋ ਵੀ ਇਹਨਾਂ ਲੋਕਾਂ ਨੂੰ ਅਕਲ ਕਿੰਨੀ ਕੁ ਹੈ। ਜੇ ਕਿਤੇ ਇਹ ਲੋਕ ਸੱਤਾ ਵਿੱਚ ਆ ਜਾਣ, ਮੰਨ ਕੇ ਚੱਲੋ, ਤੇ ਫਿਰ ਇਹ ਲੋਕ ਕੀ ਕਰਨਗੇ?
ਇੱਕ ਟੂਲ ਪਲਾਜ਼ੇ ਵਾਲੇ ਸੱਜਣ ਨੇ ਫੋਨ ਕੀਤਾ, ਉਹ ਆਪਣੇ ਪੰਜਾਬ ਦਾ ਮੈਨੇਜਰ ਹੈ। ਕਹਿੰਦਾ ਜੀ ਨਾਂ ਨਾ ਲਿਓ ਮੇਰਾ, ਨਾ ਟੂਲ ਪਲਾਜ਼ੇ ਦਾ ਜ਼ਿਕਰ ਕਰਿਓ। ਫਿਰ ਕਹਿੰਦਾ ਨਹੀਂ, ਨਿਗਾਹ ਵਿੱਚ ਬੰਦਾ ਚੜ੍ਹ ਜਾਂਦਾ। ਕਹਿੰਦਾ ਇਹ ਬੰਦੇ ਜਦੋਂ ਲੰਘਦੇ ਸੀ, ਜੇ ਕਿਤੇ ਕਹਿੰਦਾ ਅਸੀਂ ਐਮਰਜੈਂਸੀ ਸਾਨੂੰ ਰੋਕਣੇ ਪੈਂਦੇ ਸੀ, ਟ੍ਰੈਫਿਕ ਜ਼ਿਆਦਾ ਹੁੰਦੀ ਸੀ, ਕਹਿੰਦਾ ਇਹ ਜਿਹੜੀਆਂ ਸਾਡੀਆਂ ਕੁੜੀਆਂ ਟੋਲ ਪਲਾਜ਼ੇ ਤੇ ਕੰਮ ਕਰਦੀਆਂ ਨੇ, ਉਹ ਪੰਜਾਬ ਦੀਆਂ ਨੇ। ਕਹਿੰਦਾ ਉਹਨਾਂ ਪ੍ਰਤੀ ਕਹਿੰਦਾ ਕਿਹੋ ਜਿਹੀ ਸ਼ਬਦਾਵਲੀ ਇਹ ਵਰਤਦੇ ਸੀ, ਜਾਤੀ ਸੂਚਕ ਸ਼ਬਦ ਵੀ ਕਹਿੰਦੇ ਇਹ ਉਹਨਾਂ ਕੁੜੀਆਂ ਨੂੰ ਵਰਤਦੇ ਰਹੇ ਨੇ, ਜਿਹੜੀ ਇਹਨਾਂ ਨਾਲ ਮੰਡੀਰ ਹੁੰਦੀ ਸੀ। ਵੱਡਿਆਂ ਘਰਾਂ ਦੇ ਕਾਕੇ ਜਿਹੜੇ ਕਹਿੰਦੇ ਅਸੀਂ ਕਿਸਾਨੀ ਅੰਦੋਲਨ ਦੇ ਹਿਤੈਸ਼ੀ ਹਾਂ, ਉਹ ਕਹਿੰਦੇ ਕੁੜੀਆਂ ਨੂੰ ਵੀ ਸ਼ਬਦਾਵਲੀ ਇਹੋ ਜਿਹੀ ਵਰਤਦੇ ਸੀ। ਆਹ ਕਰਤੂਤਾਂ ਇਹਨਾਂ ਦੀਆਂ। ਮੈਂ ਲਾਸਟ ਬੇਨਤੀ ਕਰਨੀ ਹੈ, ਜਿੰਨੇ ਵੀ ਕਿਸਾਨੀ ਅੰਦੋਲਨ ਦੇ ਨਾਲ ਜੁੜੇ ਲੋਕ ਨੇ, ਜਿਹੜੇ ਚਾਹੁੰਦੇ ਨੇ ਕਿ ਪੰਜਾਬ ਖੁਸ਼ਹਾਲ ਹੋਵੇ, ਤਾਂ ਤੁਹਾਡਾ ਰਹਿੰਦੀ ਦੁਨੀਆ ਤੱਕ ਨਾਂ ਰਹੂ ਜੇ ਤੁਸੀਂ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਹੋ ਇਮਾਨਦਾਰੀ ਨਾਲ। ਪਰ ਜਿਨ੍ਹਾਂ ਦਲਾਲਾਂ ਪਿੱਛੇ ਤੁਸੀਂ ਲੱਗੇ ਹੋਏ ਹੋ ਨਾ, ਤੁਸੀਂ ਆਪਣੇ ਆਪ ਨੂੰ ਵੀ ਬਰਬਾਦ ਕਰ ਲਓਗੇ ਤੇ ਤੁਸੀਂ ਪੰਜਾਬ ਨੂੰ ਵੀ ਬਰਬਾਦ ਕਰ ਦਿਓਗੇ। ਇਹ ਬੇਨਤੀ ਮੈਂ ਕਿਉਂ ਕੀਤੀ ਅੱਜ? ਬਹੁਤੇ ਲੋਕ ਕਹਿੰਦੇ ਤੁਸੀਂ ਵਿਰੋਧ ਵਿੱਚ ਬੋਲਦੇ ਹੋ, ਵਿਰੋਧ ਵਿੱਚ ਨਹੀਂ ਬੋਲਦੇ। ਮੈਨੂੰ ਫਿਕਰ ਹੈ, ਮੈਂ ਪੰਜਾਬ ਦੇ ਹਰੇਕ ਮੁੱਦੇ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਜਿਨ੍ਹਾਂ ਬੰਦਿਆਂ ਕੋਲੇ ਕੋਈ ਪੰਜਾਬ ਦਾ ਮੁੱਦਾ ਹੀ ਨਹੀਂ, ਕੇਵਲ ਕਿਸਾਨੀ ਖਤਮ ਹੋ ਜੂ, ਫਸਲਾਂ ਨਸਲਾਂ ਖਤਮ ਹੋ ਜਾਣਗੀਆਂ, ਇਹ ਉਹ ਲੋਕ ਨੇ ਜਿਹੜੇ ਡਰਾਮੇਬਾਜ਼ੀ ਕਰਦੇ ਆ। ਹੁਣ ਦੱਸੋ ਮੈਨੂੰ, ਜਿਹੜਾ ਡੱਲੇਵਾਲ ਮਰਨ ਵਰਤ ਤੇ ਬੈਠਾ ਸੀ, ਉਹ ਮਰ ਗਿਆ, ਉਹਦਾ ਸੰਸਕਾਰ ਕਦੋਂ ਕਰਨਾ ਤੁਸੀਂ ਦੱਸਿਓ ਮੈਨੂੰ। ਭੋਗ ਦੀ ਤਰੀਕ ਕਿਹੜੀ ਰੱਖੀ ਹੈ ਦੱਸਿਓ ਮੈਨੂੰ। ਕਾਰਡ ਛਪਾ ਲਏ ਉਹਦੇ ਵੀ ਇੰਨੀ ਤਰੀਕ ਨੂੰ ਭੋਗ ਪਊਗਾ, ਡੱਲੇਵਾਲ ਮਰਨ ਵਰਤ ਤੇ ਬੈਠਾ ਸੀ, ਮਰ ਗਿਆ ਉਹ ਤਾਂ ਭੁੱਖ ਦੇ ਨਾਲ। ਜਿਹੜੀਆਂ ਮੈਂ ਗੱਲਾਂ ਤੁਹਾਨੂੰ ਤਕਰੀਬਨ 4 ਮਹੀਨੇ ਤੋਂ ਪਿੱਟਦਾ ਆ ਰਿਹਾ, ਉਹਨਾਂ ਵਿੱਚ ਕੋਈ ਝੂਠ ਨਿਕਲਿਆ? ਮੈਂ ਕਿਹਾ ਸੀ ਵੀ ਡਰਾਮੇਬਾਜ਼ ਹੈ ਬੰਦਾ ਇਹ ਸਿਰੇ ਦਾ, ਇਹ ਮਰਦੇ ਨਹੀਂ, ਇਹ ਲੋਕਾਂ ਨੂੰ ਮਰਵਾਉਣਗੇ। ਦੱਸ ਦਿਓ ਮੈਨੂੰ, ਮੈਂ ਵੀ ਜਾਊਂ ਭੋਗ ਤੇ। ਚੰਡੀਗੜ੍ਹ ਰੱਖਣਾ ਭੋਗ, ਦਿੱਲੀ ਰੱਖਣਾ, ਸੱਚ ਪਹਿਲਾਂ ਸੰਸਕਾਰ ਕਰਨਾ ਪੈਣਾ। ਉਹ ਪਿੰਡ ਕਰੋਗੇ ਜਾਂ ਕਿਸੇ ਸਰਕਾਰੀ ਸ਼ਮਸ਼ਾਨ ਘਾਟ ਵਿੱਚ ਕਰੋਗੇ? ਦੱਸ ਦਿਓ ਲੋਕਾਂ ਨੂੰ, ਪੋਸਟ ਪਾ ਦਿਆਂਗੇ ਵੀ ਅੱਜ ਸੰਸਕਾਰ ਹੈ, ਉਦੋਂ 9 ਕੁ ਦਿਨਾਂ ਬਾਅਦ ਭੋਗ ਪੈਣਾ, ਫਿਰ ਜਾ ਆਵਾਂਗੇ।
ਸ਼ਰਮ ਕਰ ਲਓ ਮਾੜੀ ਮੋਟੀ, ਕਿਉਂ ਪੰਜਾਬ ਦਾ ਬੇੜਾ ਗਰਕ ਕੀਤਾ ਤੁਸੀਂ ਯਾਰ? ਹੁਣ ਤੱਕ ਤੁਹਾਡੇ ਧਰਨਿਆਂ ਦਾ ਪੰਜਾਬ ਨੂੰ ਫਾਇਦਾ ਕੀ ਹੋਇਆ, ਇਹ ਦੱਸ ਤਾਂ ਦਿਓ ਬੋਲ ਕੇ। ਪੰਜਾਬ ਦੇ ਲੋਕ ਕਹਿੰਦੇ ਜੀ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੋਇਆ, ਇਹਨਾਂ ਦਲਾਲਾਂ ਨੇ ਵੱਡੀਆਂ ਕੋਠੀਆਂ ਬਣਾ ਲਈਆਂ, ਖੁੱਲੀਆਂ ਜ਼ਮੀਨਾਂ ਜਾਇਦਾਦਾਂ ਲੈ ਲਈਆਂ, ਵੱਡੀਆਂ ਕਾਰਾਂ ਲੈ ਲਈਆਂ, ਬੈਂਕਾਂ ਭਰ ਲਈਆਂ। ਪੰਜਾਬ ਦੇ ਲੋਕ ਇਹ ਕਹਿੰਦੇ ਨੇ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।